ਤਾਇਕ ਬਦਮਾਸ਼ ਅਤੇ ਪੁਲਿਸ ਵਿਚਕਾਰ ਮੁਠਪੇੜ ਹੋਈ ਹੈ ਦੱਸਦੀ ਹੈ ਕਿ ਅੱਜ ਸਵੇਰੇ ਕਰੀਬ 5:30 ਵਜੇ ਪੁਲਿਸ ਨੇ ਬੀਦੀਪੁਰ ਗੇਟ ਨੇਰੇ ਨਾਕਾ ਲਗਾਇਆ ਹੋਇਆ ਸੀ ਜਦੋਂ ਉਹਨਾਂ ਨੇ ਇੱਕ ਵਿਅਕਤੀ ਨੂੰ ਮੋਟਰਸਾਈਕਲ ਦੇ ਉੱਤੇ ਬਿਨਾਂ ਪਲੇਟ ਆਉਂਦੇ ਦੇਖਿਆ ਜਿਸ ਦਾ ਕੀ ਮੂੰਹ ਟੱਕਿਆ ਹੋਇਆ ਸੀ ਜਦੋਂ ਪੁਲਿਸ ਪਾਰਟੀ ਦੇ ਵੱਲੋਂ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਸਨੇ ਤੁਰੰਤ ਪੁਲਿਸ ਦੇ ਉੱਤੇ ਗੋਲੀਬਾਰਨੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਦੱਸਦੀ ਹੈ ਕਿ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਦੇ ਵਿੱਚ ਗੋਲੀ ਕੀਤੀ ਜੋ ਕਿ ਉਸ ਦੀ ਲੱਤ ਦੇ ਵਿੱਚ ਲੱਗੀ ਜੋ ਬਦਮਾਸ਼ ਦੇ ਵੱਲੋਂ ਗੋਲੀ ਚਲਾਇਆ ਗੇਸੇ ਉਹ ਪੁਲਿਸ ਦੀ ਗੱਡੀ ਦੇ ਉੱਤੇ ਜਵਾਲ ਲੱਗੀ ਤਾਂ ਪੁਲਿਸ ਪਾਰਟੀ ਨੇ ਉਸ ਨੂੰ ਕੇਰ ਲਿਆ ਗੋਲੀਬਾਰੀ ਤੋਂ ਬਾਅਦ ਦੱਸਦੀ ਉਸ ਦੀ ਲੱਤ ਦੇ ਵਿੱਚ ਗੋਲੀ ਲੱਗਣ ਕਾਰਨ ਬਦਮਾਸ਼ ਹੈ ਜੋ ਡਿੱਗ ਪਿਆ ਤਾਂ ਉੱਥੇ ਐਸਐਸਪੀ ਨੇ ਦੱਸਿਆ ਕਿ ਉਸ ਵਿਰੁੱਧ ਲੁੱਟ ਖੋਹ ਕਤਲ ਅਤੇ ਐਨਡੀਪੀਐਸ ਦੇ ਲਗਭਗ 20 ਮਾਮਲੇ ਦਰਜ ਨੇ ਤੇ ਮੌਕੇ ਦੇ ਉੱਤੇ ਉਸ ਤੋਂ 3 ਪਿਸਤੌਲ ਬਰਾਮਦ ਕੀਤੇ ਗਏ ਤਾਂ ਬਾਕੀ ਜਾਣਕਾਰੀ ਹੈ ਜੋ ਜਾਂਚ ਦਾ ਵਿਸ਼ਾ ਬਣੀ ਹੋਈ ਹੈ ਦਾ ਦੱਸਦੀ ਹੈ ਕਿ ਉਸ ਵਿਰੁੱਧ ਲਗਭਗ 20 ਮਾਮਲੇ ਦਰਜ ਨੇ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਉਹ ਮਕਸੂਦਾ ਇਲਾਕੇ ਦੇ ਨੇੜੇ ਹੈ ਜਦੋਂ ਪੁਲਿਸ ਨੇ ਸੁਰਾਂਸ਼ੀ ਨੇੜੇ ਇੱਕ ਚੈੱਕ ਪੋਸਟ ਦੇ ਉੱਤੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਬਦਮਾਸ਼ ਨੇ ਪੁਲਿਸ ਦੇ ਉੱਤੇ ਹੀ ਗੋਲੀਬਾਰੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਇਸ ਤੋਂ ਬਾਅਦ ਜਦੋਂ ਪੁਲਿਸ ਨੇ ਸੂਰਾ ਪਿੰਡ ਤੋਂ ਬਦਮਾਸ਼ ਦਾ ਪਿੱਛਾ ਕਰਕੇ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਪੁਲਿਸ ਦੇ ਉੱਤੇ ਗੋਲੀ ਬਾਰਾਈ ਤਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਬਦਮਾਸ਼ ਦੇ ਉੱਤੇ ਗੋਲੀ ਚਿਰਾ ਦਿੱਤੀ ਜੋ ਕਿ ਬਦਮਾਸ਼ ਦੀ ਲੱਤ ਦੇ ਵਿੱਚ ਜਾ ਲੱਗੀ ਜਿਸ ਤੋਂ ਬਾਅਦ ਬਦਮਾਸ਼ ਨੂੰ ਕਾਬੂ ਕੀਤਾ ਗਿਆ ਤਾਂ ਉਸ ਕੋਲੋਂ ਮੌਕੇ ਦੇ ਉੱਤੇ ਤਿੰਨ ਪਿਸਤੌਲ ਨੇ ਜੋ ਬਰਾਮਦ ਹੋਏ ਨੇ ਜਲੰਧਰ ਰੂਰਲ ਡਿਸਟ੍ਰਿਕਟ ਪੁਲਿਸ ਵੱਲੋਂ ਸਾਡੀ ਜਿਹੜੀ ਹੈਗੀ ਹੈ ਸੀਆਈਏ ਸਟਾਫ ਦੀ ਟੀਮ ਨੇ ਸਵੇਰੇ 5:30 ਵਜੇ ਦੇ ਕਰੀਬ ਅਮਾਨਤ ਕਾ ਮੋੜ ਦੇ ਉੱਪਰ ਨੇੜੇ ਵਿਧੀਪੁਰ ਜਿਹੜਾ ਫਟ ਗਿਆ ਹੈਗਾ ਉਸ ਤੋਂ ਨੇੜੇ ਉੱਥੇ ਨਾਕਾਬੰਦੀ ਕੀਤੀ ਹੋਈ ਸੀ ਦਾ ਇੱਕ ਸ਼ਖਸ ਜਿਹੜਾ ਹੈਗਾ ਉਹ ਜੋ ਮੋਟਰਸਾਈਕਲ ਦੇ ਉੱਪਰ ਸਵਾਰ ਬਿਨਾ ਨੰਮਰੀ ਮੋਟਰਸਾਈਕਲ ਸੀ ਉਹਦੇ ਉੱਪਰ ਸਵਾਰ ਹੋ ਕੇ ਆ ਰਿਹਾ ਸੀ ਉਹਦਾ ਜਿਹੜਾ ਫੇਸ ਆ ਉਹਨੇ ਕਵਰ ਕੀਤਾ ਹੋਇਆ ਸੀ ਕਿਸੇ ਕਪੜੇ ਨਾਲ ਤੇ ਇੱਕ ਉਹਦੇ ਬੈਗ ਜਿਹੜਾ ਪਿੱਠੂ ਬੈਗ ਆ ਉਹਨੇ ਪਾਇਆ ਹੋਇਆ ਸੀ ਜਦੋਂ ਪੁਲਿਸ ਪਾਰਟੀ ਜਿਹੜੇ ਜਿਹਦੇ ਵਿੱਚ ਸਾਡੇ ਏਐਸਆਈ ਪ੍ਰਵਿੰਦਰ ਸਿੰਘ ਜਤਨ ਸ਼ਰਮਾ ਸਾਡੇ ਕਾਂਸਟੇਬਲ ਸਰਜੀਤ ਸਿੰਘ ਤੇ ਜਿਹੜੇ ਨਾਲ ਹੋਰ ਜਿਹੜੇ ਇਹਨਾਂ ਦੇ ਨਾਲ ਮਲਾਜ਼ਮੀ કુલ 6 ਮਲਾਜ਼ਮ ਸਾਡੀ ਜਿਹੜੀ ਪੁਲਿਸ ਪਾਰਟੀ ਦੇ ਸੀ ਤਾਂ ਇਹਨੂੰ ਜਿਹੜੇ ਸਸਪੈਕਟ ਨੂੰ ਸ਼ੱਕ ਦੇ ਬਰਾ ਦੇ ਉੱਤੇ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਜਿਹੜੀ ਪੁਲਿਸ ਪਾਰਟੀ ਦੇ ਉੱਤੇ ਉਸਨੇ ਆਪਣੇ ਮਸਲਾ ਪਿਸਟਲ ਨਾਲ ਜਿਹੜਾ ਫਾਇਰ ਕੀਤਾ ਤਾਂ ਜਿਹੜਾ ਫਾਇਰ ਕਰਨ ਤੋਂ ਬਾਅਦ ਉਹਨੇ ਜਿਹੜਾ ਬਾਈਕ ਹੈ ਉੱਥੋਂ ਇਸ ਏਰੀਆ ਨੂੰ ਭਜਾਇਆ ਜਿੱਥੇ ਜਿਹੜੀ ਹੈਗੀ ਅੱਗੇ ਨੰਗਲ ਸਾਈਡ ਤੋਂ ਜਿਹੜੀ ਰੋਡ ਜਾਂਦੀ ਹੈਗੀ ਸੂਰਾਪਿੰਡ ਦਾ ਇਹ ਏਰੀਆ ਪੈਂਦਾ ਹੈਗਾ ਤਾਂ ਇਸ ਵਾਲੀ ਸਾਈਡ ਦੇ ਪਿੱਛਾ ਕਰਦੇ ਪੁਲਿਸ ਪਾਰਟੀ 5-7 ਮਿੰਟ ਦੇ ਵਿੱਚ ਇਹ ਵਾਲੀ ਲੋਕੇਸ਼ਨ ਦੇ ਉੱਪਰ ਪੁਲਿਸ ਪਾਰਟੀ ਆਉਂਦੀ ਹੈ ਰਸਤੇ ਦੇ ਵਿੱਚ ਉਹਨਾਂ ਨੇ ਕੰਟਰੋਲ ਰੂਮ ਦੇ ਉੱਪਰ ਇਨਫੋਰਮੇਸ਼ਨ ਜਿਹੜੀ ਪੁਲਿਸ ਪਾਰਟੀ ਵੱਲੋਂ ਨਵੇ ਕੀਤੇ ਕਿ ਪੁਲਿਸ ਪਾਰਟੀ ਦੇ ਉੱਪਰ ਕਿਸੇ ਨੇ ਫਾਇਰ ਕੀਤਾ ਤੇ ਅੱਗੇ ਕਿਸੇ ਏਰੀਆ ਨੂੰ ਜਿਹੜਾ ਹੈਗਾ ਭਜਾ ਕੇ ਮੋਟਰਸਾਈਕਲ ਜਾ ਰਿਹਾ ਉਹ ਪਿੱਛਾ ਕਰ ਰਹੇ ਤਾਂ ਜਿਸ ਤੇ ਸਾਰੇ ਸੀਨੀਅਰ ਅਫੀਸਰਜ਼ ਨੂੰ ਜਿਹੜਾ ਹੈਗਾ ਕੰਟਰੋਲ ਤੋਂ ਫਲੈਸ਼ ਮੈਸੇਜ ਫਲੈਸ਼ ਹੋਇਆ ਉਹਨਾਂ ਨੂੰ ਵੀ ਰਸ਼ ਕੀਤਾ ਗਿਆ ਤੇ ਮੌਕੇ ਦੇ ਉੱਪਰ ਤਾਂ ਇਸ ਤੇ ਜਦੋਂ ਪੁਲਿਸ ਪਾਰਟੀ ਸਾਡੀ ਇਸ ਜਿਹੜੀ ਵਾਰਦਤ ਵਾਲੀ ਥਾਂ ਤੇ ਪਹੁੰਚੀ ਤਾਂ ਪੁਲਿਸ ਪਾਰਟੀ ਮੋਟਰਸਾਈਕਲ ਤੇ ਜਿਹੜਾ ਸਸਪੈਕਟ ਸੀ ਉਹਨੇ ਇੱਕ ਫਾਇਰ ਹੋਰ ਜਿਹੜਾ ਹੈਗਾ ਆਪਣਾ ਮੋਟਰਸਾਈਕਲ ਦਾ ਜਿਹੜਾ ਛੱਡ ਗਏ ਉਨੇ ਆਪਣੇ ਪਿਸਟਲ ਦੇ ਵਿੱਚੋਂ ਇੱਕ ਪੁਲਿਸ ਪਾਰਟੀ ਦੇ ਉੱਪਰ ਫਾਇਰ ਕੀਤਾ ਜਿਹੜਾ ਸਾਡੀ ਸਰਕਾਰੀ ਜਿਹੜੀ ਸੀਆਈ ਦੀ ਸਾਡੀ ਗੱਡੀ ਹੈਗੀ ਸਕੋਰਪੀਓ ਉਹਦੇ ਲੈਫਟ ਡੋਰ ਦੇ ਵਿੱਚ ਜਿਹੜਾ ਲੱਗਿਆ ਐਂਡ ਪੁਲਿਸ ਪਾਰਟੀ ਨੇ ਅਗੇ ਘੇਰਾਬੰਦੀ ਕੀਤੀ ਆਪਣੀ ਮਸਤੈਂਦੀ ਨਾਲ ਜਿਹੜੀ ਹੈਗੀ ਫੁਰਤੀ ਦੇ ਨਾਲ ਉਹਨਾਂ ਨੇ ਘੇਰਾਬੰਦੀ ਕੀਤੀ ਜਿਹਦੇ ਵਿੱਚ ਸਾਡੇ ਯਤਨ ਜਿਹੜੇ ਹੈਗੇ ਸ਼ਰਮਾ ਐਸਆਈ ਉਹਦੇ ਵੱਲੋਂ ਨੂੰ ਵਾਰਨਿੰਗ ਦਿੱਤੀ ਗਈ ਐਂਡ ਇੱਕ ਫਾਇਰ ਕੀਤਾ ਗਿਆ ਤੇ ਜਿਹੜੇ ਸਾਡੇ ਦੂਸਰੇ ਸਾਡੇ ਏਐਸਪੀ ਪ੍ਰਵਿੰਦਰ ਸਿੰਘ ਉਹਦੇ ਵੱਲੋਂ ਵੀ ਜਿਹੜਾ ਹੈਗਾ ਵਾਰਨਿੰਗ ਦਿੱਤੀ ਕਿ ਇਹਨੂੰ ਸਰੈਂਡਰ ਕਰਨ ਵਾਸਤੇ ਗਿਆ ਤਾਂ 15-20 ਮਿੰਟ ਦਾ ਜਿਹੜਾ ਇੱਥੇ ਸਮਾਂ ਲੱਗਿਆ ਉਹਦੇ ਵੱਲੋਂ ਸਰੈਂਡਰ ਨਹੀਂ ਕੀਤਾ ਗਿਆ ਐਂਡ ਇਵਨ ਕਿ ਪੁਲਿਸ ਪਾਰਟੀ ਦੇ ਪੋਰਵ ਨੇ ਦੁਬਾਰਾ ਫਿਰ ਜਿਹੜੀ ਮਾਰ ਦੇਣ ਦੀ ਨੀਤ ਨਾਲ ਜਿਹੜਾ ਫਾਇਰ ਕੀਤਾ ਤਾਂ ਜਦੋਂ ਰਿਟੈਲੀਏਸ਼ਨ ਦੇ ਵਿੱਚ ਪੁਲਿਸ ਪਾਰਟੀ ਨੇ ਆਪਣੀ ਤੇ ਆਪਣੇ ਸਾਥੀਆਂ ਦੀ ਜਿਹੜੀ ਹੈਗੀ ਪ੍ਰੋਟੈਕਸ਼ਨ ਦੇ ਵਿੱਚ ਜਿਹੜਾ ਫਾਇਰ ਕੀਤਾ ਉਹਦੀ ਜਿਹੜੀ ਖੱਬੀ ਲੱਤ ਦੇ ਵਿੱਚ ਲੱਗਿਆ ਤਬਾਦ ਵਿੱਚ ਜਿਹੜੀ ਮੌਕਾ ਦੇ ਉੱਪਰ ਰਿਕਵਰੀ ਹੋਈ ਸਾਡੀਆਂ ਟੀਮਸ ਇੱਥੇ ਪਹੁੰਚਿਆ ਜਿਨ੍ਹਾਂ ਦੇ ਵਿੱਚ ਸਾਡੇ ਐਸਪੀ ਡਿਟੈਕਟਿਵ ਮਿਸਟਰ ਸਰਬਜੀਤ ਰਾਏ ਸਾਡੇ ਡੀਐਸਪੀ ਡੀ ਇੰਦਰਜੀਤ ਸੈਣੀ ਸਾਡੇ ਜਿਹੜੇ ਇੱਥੋਂ ਦੇ ਡੀਐਸਪੀ ਕਰਤਾਰਪੁਰ ਮਿਸਟਰ ਵਿਜੇ ਕੁਮਾਰ ਜੀ ਤੇ ਸਾਡੇ ਇੰਸਪੈਕਟਰ ਸੀਏ ਪੁਸ਼ਪ ਬਾਲੀ ਇੰਸਪੈਕਟਰ ਸਾਡੇ ਇੱਥੋਂ ਦੇ ਐਸਐਚਓ ਮਕਸੂਦਾਂ ਬਿਕਰਮ ਇਹ ਸਾਰੇ ਇੱਥੇ ਮੌਕਾ ਪਰ ਜਿਹੜੇ ਰਸ਼ ਕੀਤੇ ਇਹ ਪੁਲਿਸ ਪਾਰਟੀ ਨੂੰ ਇਹਨਾਂ ਨੇ ਬੈਕਅਪ ਵਾਸਤੇ ਸਪੋਰਟ ਲਈ ਅਤੇ ਆਪਣੀ ਫੋਰਸ ਦੇ ਨਾਲ ਇੱਥੇ ਪਹੁੰਚੇ ਦਾ ਏਰੀਆ ਦਾ ਜਾਇਜ਼ਾ ਲਿਆ ਇੱਥੋਂ ਜਿਹੜੇ ਹੈਗੇ ਨੇ ਤਿੰਨ ਪਿਸਟਲੇ ਤੁਰ ਕਵਰ ਹੋਏ ਨੇ ਜਿਹੜਾ ਦੋਸ਼ੀ ਹੈਗਾ ਉਹਦੀ ਨਾਮ ਪਤਾ ਪੁੱਛਿਆ ਗਿਆ ਤਾਂ ਉਹਦੇ ਵਿੱਚ ਪਾਏ ਸਾਈਡੀ ਦੇ ਅਸੀਂ ਉਹਦਾ ਰਿਕਾਰਡ ਚੈੱਕ ਕੀਤਾ ਉਹਦੇ ਤੇ 20 ਮੁਕਦਮੇ ਜਿਹੜੇ ਹੈਗੇ ਨੇ ਜਿਹੜੀਆਂ ਹਿਨਿਅਸ ਕੇਸਿਸ ਨੇ ਹਿਨਿਅਸ ਧਾਰਾਵਾਂ ਨੇ ਉਹਨਾਂ ਦੇ ਉੱਤੇ ਜਿਹੜੇ ਹੈਗੇ ਦਰਜ ਹੋਣੇ ਪਾਏ ਗਏ ਜਿਨ੍ਹਾਂ ਦੇ ਵਿੱਚ ਉਹਦੇ ਮਰਡਰ ਦੇ ਡਕੈਤੀ ਦੇ ਐਨਡੀਪੀਐਸ ਦੇ ਰੋਬਰੀ ਦੇ ਐਂਡ ਜਿਹੜੇ ਉਹਦੇ ਅਟੈਂਪਟ ਟੂ ਮਰਡਰ ਐਂਡ ਮਰਡਰ ਇਹ ਸਾਰੇ ਕੇਸਿਸ ਉਹਦੇ ਤੇ ਦਰਜ ਹੋਣੇ ਪਏ ਗਏ ਨੇ ਤੇ ਤਿੰਨ ਪਿਸਟਲ ਵਿਦੋ ਜਿਹੜੇ ਇਹਦਾ ਨਾਮ ਕੀ ਹੈ ਤਾਂ ਇਹਦਾ ਸਾਜਨ ਨਾਇਰ ਨਾਮ ਹੈਗਾ ਇਹ ਅੰਮ੍ਰਿਤਸਰ ਦਾ ਜਿਹੜਾ ਹੈਗਾ ਉੱਥੇ ਏਰੀਆ ਦਾ ਇਸਲਾਮਾਬਾਦ ਏਰੀਆ ਦੇ ਵਿੱਚ ਆ ਰਹਿੰਦਾ ਹੈ ਹਥਿਆਰ ਕਿੱਥੋਂ ਲੈ ਕੇ ਆ ਰਿਹਾ ਸੀ ਤੇ ਕਿੱਥੇ ਨੇ ਦੇਣੇ ਸੀ ਇਹਦੇ ਕੋਈ ਤੁਹਾਨੂੰ ਜਾਨਦਾ ਉਹ ਵਾਲੇ ਟਮੈਟਰੋ ਪਾਰਟ ਆਫ ਇਨਵੈਸਟੀਗੇਸ਼ਨ ਹੈ ਜਦੋਂ ਹੁਣ ਇਹਨੂੰ ਅਸੀਂ ਹਸਪੀਟਲ ਭੇਜਿਆ ਹੈਗਾ ਕਿਉਂਕਿ ਉਹਦੇ ਗੋਲੀ ਲੱਗੀ ਆ ਲੱਤ ਦੇ ਵਿੱਚ ਤਾ ਜਦੋਂ ਬਾਅਦ ਦੇ ਵਿੱਚ ਉਹਦੀ ਅਸੀਂ ਕਸਟਡੀ ਚ ਲੈ ਕੇ ਉਹਦੀ ਪੁੱਛ ਕੇ ਸੀ ਜਿਹੜੀ ਅੱਗੇ ਕੀਤੀ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਲੰਧਰ ਚ ਇੰਨੇ ਵੈਪਨ ਲੈ ਕੇ ਜਿਹੜੇ ਹੈਗੇ ਉਹਦੇ ਵਿੱਚ ਤਿੰਨ ਪਿਸਟਲ ਸੀ ਉਹਦੇ ਕੋਲੇ ਇੰਨਾ ਜਿਹੜਾ ਹੈਗਾ ਲਾਈਵ ਜਿਹੜਾ ਉਹਦੇ ਕੋਲ ਐਮੋਸ਼ਨ ਹੈਗਾ ਸੀ ਤਾਂ ਵੱਡੀ ਵਾਰਦਾਤ ਨੂੰ ਅੰਜਾਮ ਦੇਣੀ ਦਈ ਹੀ ਜਿਹੜਾ ਹੈਗੇ ਤੋਂ ਆਪਾਂ